ਸਤ ਸ੍ਰੀ ਅਕਾਲ ਮੈਂ ਪ੍ਰਿੰਸ ਨਵ ਜ਼ਮਾਨਾ ਟੀਵੀ ਦੇਖ ਰਿਹਾ ਹਾਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ ਸਾਥੀਓ ਕਿਸਾਨ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ ਹੈ ਆਓ ਜਾਣਦੇ ਹਾਂ ਪੱਤਰਕਾਰ ਸ਼ਮਿੰਦਰ ਪਾਲ ਦੀ ਵਿਸ਼ੇਸ਼ ਰਿਪੋਰਟ ਰਣਾ ਮਨਿੰਦਰਪਾਲ ਸਿੰਘ ਜੀ ਮੈਂ ਜੁਨਿੰਦਰ ਜੀ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਟੋਲ ਤੇ ਕੀਤਾ ਜਾ ਰਿਹਾ ਸੀ ਅੱਜ ਡੀਸੀ ਦਫਤਰ ਅੱਗੇ ਆ ਗਏ ਹਾਂ ਕਿਵੇਂ ਦੇਖਦੇ ਹੋ ਦੇਖੋ ਜੀ ਜਿਹੜਾ ਇਹ ਨਕਲੀ ਟੋਲ ਪਲਾਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੀਆਂ ਇੱਥੇ ਹਾਸਿਆਂ ਦੇ ਕਾਰਨ ਇੱਕ ਬੱਸਾਂ ਜਿਹੜੀਆਂ ਇੱਥੇ ਮਹਿਰ ਦੇ ਵਿੱਚ ਡਿੱਗੀਆਂ ਹੋਈਆਂ ਉਸ ਤੋਂ ਬਾਅਦ ਕਿੰਨੀਆਂ ਮੌਤਾਂ ਹੋਈਆਂ ਕਿੰਨੇ ਸੜਕ ਹਾਦਸੇ ਆ ਤੁਸੀਂ ਵੀ ਨੰਗਦੇ ਹੋ ਤੁਸੀਂ ਦੇਖੋ ਕਿੰਨਾ ਚੌੜਾ ਪੋਲਾ ਕੀ ਇਹ ਜਿਹੜਾ ਰਸਤਾ ਇਹ ਕਾਬਲ ਹੈ ਕੀ ਇਹ ਸੜਕਾ ਜਿਹੜੀ ਸਿੰਗਲ ਸੜਕਾ ਕਿੰਨਾ ਟ੍ਰੈਫਿਕ ਆ ਕੀ ਇਹ ਟੋਲ ਦੇ ਕਾਬਲ ਹੈ ਦਰਖਤ ਆ ਜਿਹੜੇ ਉਹ ਰੋੜਾਂ ਦੇ ਉੱਤੇ ਆਏ ਹੋਏ ਆ ਕੀ ਕੀਤਾ ਪ੍ਰਸ਼ਾਸਨ ਨੇ ਕੀ ਕੀਤਾ ਹੇ ਤੱਕ ਟੋਲ ਵਾਲਿਆਂ ਨੇ ਸਿਰਫ ਇੱਕ ਗੁੰਡਾ ਪਰਚੀ ਚਲਾਈ ਜਾ ਰਹੀ ਆ ਵਾਰ-ਵਾਰ ਇਹ ਪ੍ਰਸ਼ਾਸਨ ਵੱਲੋਂ ਵੀ ਪਹਿਲਾਂ ਵੀ ਇਹ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਕਰਵਾ ਦੇਾਂਗੇ ਜਲਦੀ ਮਕਰਰ ਹੋ ਜਾਊਗਾ ਪਰ ਮੇਰੇ ਹਿਸਾਬ ਨਾਲ ਜਦੋਂ ਦਾ ਟੋਲ ਲੱਗਿਆ ਕਿੰਨਾ ਚਿਰ ਹੋ ਗਿਆ ਇੱਥੇ ਗੁੰਡਾ ਪਰਚੀ ਲਈ ਜਾ ਰਹੀ ਆ ਲੋਕਾਂ ਦੀ ਸਹੂਲਤ ਲਈ ਜਿਹੜਾ ਕੰਮ ਬਣਾਇਆ ਗਿਆ ਸੀ ਉਹ ਬਿਲਕੁਲ ਵੀ ਪੂਰਨ ਨੇਪਰੇ ਨਹੀਂ ਚੜਾਇਆ ਜਾ ਰਿਹਾ। ਪਿੰਡ ਵਾਲੇ ਕਹਿੰਦੇ ਸਾਨੂੰ ਕੋਈ ਸਮੱਸਿਆ ਨਹੀਂ ਕਿਸੇ ਤਰ੍ਹਾਂ। ਦੇਖੋ ਜੀ ਚੰਦ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬੰਦੇ ਹੁੰਦੇ ਆ ਉਹ ਆਪਦੇ ਬੰਦੇ ਛੱਡਦੇ ਆ ਉਹ ਇਦਾਂ ਦੀ ਗੱਲ ਕਰਦੇ ਆ ਪਰ ਸਾਨੂੰ ਤਾਂ ਉਥੋਂ ਦੇ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ। ਲੇਕਿਨ ਟੋਰ ਵਾਲੇ ਕਹਿੰਦੇ ਆ ਕਿ ਜੇ ਧਰਨਾ ਛੱਟਣਗੇ ਅਸੀਂ ਇੱਥੋਂ ਕੁਮਾ ਕੇ ਹੀ ਫੇਰ ਹੀ ਪੁਲ ਬਣਾਵਾਂਗੇ। ਦੇਖੋ ਜੀ ਕੋਈ ਵੀ ਫਿਰ ਇਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੀ ਲੋਕਾਂ ਨਾਲੇ ਹੋਊਗਾ ਕਿ ਲੋਕ ਆਪਣਾ ਪਹਿਲਾਂ ਘਰ-ਬਾਰ ਆਪਦਾ ਸੈੱ ਗੱਡੀਆਂ ਦੇ ਗੇੜੇ ਨੋਟ ਕਰ ਲੈਣ ਜਦੋਂ ਅਸੀਂ ਜੇਬ ਸੈੱਟ ਹੋ ਗਈ ਉਸ ਤੋਂ ਬਾਅਦ ਅਸੀਂ ਟੋਲ ਦੇ ਦੇਾਂਗੇ ਕਿ ਇਹ ਪੋਸੀਬਲ ਹੈ ਗੱਲ ਕਿੱਦਾਂ ਪੋਸੀਬਲ ਹੈ ਕੰਪਨੀ ਦਾ ਟੈਂਡਰ ਹੋਇਆ ਪਾਸ ਹੋਇਆ ਉਹਨਾਂ ਨੇ ਪਹਿਲਾਂ ਸੜਕ ਬਣਾਉਣੀ ਆ ਫਿਰ ਲੋਕਾਂ ਤੋਂ ਗ੍ਰਹੀ ਇਕੱਠੀ ਕਰਨੀ ਆ ਫਿਰ ਟੋਲ ਇਕੱਠਾ ਕਰਨਾ ਜੇ ਬੰਦੀ ਤੁਹਾਨੂੰ ਮਿਲ ਜਾਂਦੀ ਹੈ ਕਿ ਜਤੇ ਬੰਦਿਆ ਧਰਨੇ ਲਾਉਂਦੀਆਂ ਰਹੀਆਂ ਅਕਸਰ ਹੀ ਚਰਚਾ ਰਹਿੰਦੀ ਹੈ ਕਿ ਪੈਸੇ ਲੈ ਕੇ ਉੱਠ ਜਾਂਦੀ ਹੈ ਕਿ ਹੈ ਨਹੀਂ ਇਹ ਇਹ ਬੇਬੁਨਿਆਦ ਮਤ ਨੂੰ ਮੈਂ ਪਹਿਲਾਂ ਵੀ ਦੱਸਿਆ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬੰਦਿਆ ਉਹ ਇਦਾਂ ਦੇ ਜਿਹੜੇ ਆ ਬਿਆਨ ਦਾਗਦੇ ਰਹਿੰਦੇ ਆ ਸਾਨੂੰ ਉਹਨਾਂ ਦੀ ਕੋਈ ਪਰਵਾਹੀ ਅਸੀਂ ਆਪ ਦਾ ਨਰੋਲ ਕਿਸਾਨੀ ਆਪਦੀ ਆਮ ਜਿਹੜੇ ਮਜ਼ਦੂਰ ਵਰਗ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਦੀ ਜਿਹੜੀ ਲੋਟਾ ਉਹਨਾਂ ਲਈ ਨਿਰੰਤਰ ਆਪ ਦੇ ਕਾਰਜ ਕਰਦੇ ਰਹਾਂਗੇ ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹੀ ਨਹੀਂ ਹੈ ਪ੍ਰਧਾਨ ਜੀ ਆ ਰਹੇ ਆ ਇਸ ਟਾਈਮ ਦੇਖੋ ਜੋ ਅੱਗੇ ਕਮੇਟੀ ਦਾ ਫੈਸਲਾ ਹੋਊਗਾ ਉਸੇ ਤਰ੍ਹਾਂ ਹੋਊਗਾ ਉਹ ਪ੍ਰਧਾਨ ਜੀ ਨੇ ਕਿਦਾਂ ਪ੍ਰਸ਼ਾਸਨ ਨਾਲ ਰابطਾ ਕੈਪ ਕਰਦਾ ਸੀ ਸਾਰੇ ਬੈਠੇ ਆ ਪ੍ਰਸ਼ਾਸਨ ਦੇ ਸਾਹਮਣੇ ਖੜੇ ਆ ਕੰਮ ਨਾਲ ਰابطਾ ਕੈਮ ਕੀ ਨਹੀਂ ਇਹਨਾਂ ਕੋਲ ਸੋ ਜਿੱਦਾਂ ਵੀ ਹੋਊਗਾ ਉਹਨਾਂ ਦੇ ਧਿਆਨ 'ਚ ਗੱਲ ਹੈਗੀ ਹੈ ਓਕੇ ਜੀ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਿਪਟੀ ਕਮਿਸ਼ਨਰ ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ ਜ਼ਿਲ੍ਹਾ ਜਨਰਲ ਸੈਕਟਰੀ ਫਰੀਦਕੋਟ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਸਾਡਾ ਅੱਜ ਡਿਪਟੀ ਕਮਿਸ਼ਨਰ ਮਾਨਯੋਗ ਡਿਪਟੀ ਕਮਿਸ਼ਨਰ ਮੁਖਸਰ ਸਾਹਿਬ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਬਿਲਿੰਗ ਟੋਲ ਪਲਾਜ ਹੈ ਇਹ ਕੀਮਤੀ ਜਾਨਾਂ ਨੂੰ ਮਤਲਬ ਕਿ ਵੀ ਨਿਕਲਣ ਵਾਲਾ ਟੋਲ ਪਲਾਜ ਆ ਕਹਿ ਲਈ ਤੁਸੀਂ ਦੇਖ ਰਹੇ ਹੋ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹਨਾਂ ਟੋਲ ਪਲਾਜਾਂ ਦੀ ਘੋਰ ਨਿੰਦਾ ਕਰਦੇ ਹਾਂ ਹਰੇਕ ਥਾਂ ਤੇ ਅਸੀਂ ਇਹਨਾਂ ਦੀ ਨਿਖੇਦੀ ਕਰਕੇ ਇਹਨਾਂ ਦੇ ਖਿਲਾਫ ਲੜਾਈ ਖੜੀ ਰੱਖਦੇ ਹਾਂ ਕਿਉਂ ਕਿ ਕਿਉਂਕਿ ਜਦੋਂ ਕੋਈ ਆਦਮੀ ਗੱਡੀ ਲੈਂਦਾ ਹੈ ਜੇ ਤੋ ਗੱਡੀ ਲੈ ਕੇ ਏਜੰਸੀ ਚੋਂ ਬਾਹਰ ਨਿਕਲਦਾ ਫੇਰ ਬਾਅਦ ਚ ਬਾਹਰ ਨਿਕਲਦਾ ਪਹਿਲਾ ਉਹ ਰੋਡ ਟੈਕਸ ਦੇ ਕੇ ਨਿਕਲਦਾ ਜਦੋਂ ਗੱਡੀ ਲੈਣ ਵੇਲੇ ਰੋਡ ਟੈਕਸ ਲੈ ਲਿਆ ਜਾਂਦਾ ਫਿਰ ਇਹਨਾਂ ਛੜਕਾਂ ਦੇ ਉੱਤੇ ਢਾਂਚੇ ਖੜੇ ਕਰਕੇ ਰੋਡ ਟੈਕਸ ਕੱਟਣ ਦਾ ਟੋਲ ਟੈਕਸ ਕੱਟਣ ਦਾ ਮਤਲਬ ਕੀ ਇਹ ਢਾਂਚੇ ਖੜੇ ਕੀਤੇ ਹੋਏ ਦੂਜੀ ਗੱਲ ਇਹੋ ਜਿਹੇ ਲਿੰਕ ਸੜਕਾਂ ਦੇ ਉੱਤੇ ਅਜਿਹੇ ਟੋਲ ਪਲਾਜੇ ਖੜੇ ਕਰਨੇ ਇਹ ਬਿਲਕੁਲ ਲੋਕ ਮਾਰੂ ਹੈ ਕਿਉਂ ਕਿ ਤੁਸੀਂ ਦੇਖ ਰਹੇ ਹੋ ਆ ਜਿਹੜੀਆਂ ਵੱਡੀਆਂ ਨਹਿਰਾਂ ਇਨਾਂ ਦੇ ਪੁਲਾਂ ਦੀ ਹਾਲਤ ਤੁਸੀਂ ਦੇਖਿਆ ਬੜੀ ਖਸਤ ਹੈ 2023 ਦੇ ਵਿੱਚ ਇੱਕ ਬੱਸ ਪਲਟੀ ਜੀਵਨ ਜਿਹਦੇ ਵਿੱਚ ਕਿੰਨੀਆਂ ਕੀਮਤੀ 12 ਤੋਂ 15 ਜਾਨਾਂ ਗਈਆਂ ਇੱਕ ਪੁਰਾਣਾ ਮਸਲਾ ਵੀ ਹੈਗਾ 25 ਤੋਂ 30 ਸਾਲ ਪੁਰਾਣਾ ਥੇ ਉਦੋਂ ਵੀ ਬੱਸ ਪਲਟੀ ਉਸ ਬੱਸ ਦੇ ਵਿੱਚ ਨਹਿਰ ਦੇ ਵਿੱਚ ਡੱਗੀ ਡਿੱਗੀ ਜਿੰਨੀਆਂ ਵੀ ਸਵਾਰੀਆਂ ਸੀ ਸਾਰੀਆਂ ਹੀ ਸਾਰੀਆਂ ਦੀਆਂ ਜਾਨਾਂ ਗਈਆਂ ਔਰ ਇਹ ਹਾਦਸਿਆਂ ਨੂੰ ਸੱਦਾ ਦੇਣ ਵਾਲਾ ਜਿਹੜਾ ਨਹਿਰ ਦਾ ਪੁਲ ਹੈ ਰੋਡ ਦੇ ਹਾਲਾਤ ਨੇ ਜਿਹੜੇ ਉਹ ਵੀ ਖਸਤਾ ਨੇ ਜਿੰਨੀ ਟ੍ਰੈਫਿਕ ਹੈ ਕੋਟਕਪੂਰਾ ਫਰੀਦਕੋਟ ਮੁਕਸਰ ਨੂੰ ਜੋੜਨ ਵਾਲੀ ਇਹਦੇ ਤੇ ਵਾਧੂ ਟ੍ਰੈਫਿਕ ਹੈ ਇਹ ਸਿੰਗਲ ਲਾਈਨ ਹੈ ਔਰ ਇਹਦੇ ਤੇ ਟੋਲ ਲਾਉਣ ਦਾ ਕੀ ਭਾਵ ਜਦੋਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਕੋ ਪੁਲ ਤਾਂ ਕੰਮ ਨਹੀਂ ਕੀਤਾ ਜਾ ਰਿਹਾ ਉਸ ਪੁਲ ਨੂੰ ਚੌੜਿਆ ਤੇ ਮਜ਼ਬੂਤ ਨਹੀਂ ਕੀਤਾ ਜਾ ਰਿਹਾ ਰੋਡ ਨੂੰ ਸਹੀ ਨਹੀਂ ਕੀਤਾ ਜਾ ਰਿਹਾ ਸਹੀ ਸਥਿਤੀ 'ਚ ਨਹੀਂ ਲੈ ਕੇ ਆਂਦਾ ਜਾ ਰਿਹਾ ਟੋਲ ਪਰਚੀਆਂ ਕੱਟਣੀਆਂ ਦਾ ਮਤਲਬ ਕੀ ਔਰ ਇਹਨਾਂ ਦਾ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਇਸ ਸਟੋਲ ਪਲਾਜ ਨੂੰ ਬੰਦ ਕਰਨ ਲਈ ਬੜੇ ਚਿਰ ਤੋਂ ਸੰਘਰਸ਼ ਦੇ ਵਿੱਚ ਹੈ ਔਰ ਅਸੀਂ ਇੱਥੇ ਇਸ ਸਟੋਲ ਪਲਾਜ ਨੂੰ ਫ੍ਰੀ ਕਰੀ ਬੈਠੇ ਆਂ ਤਾਂ ਪਿਛਲੇ 2 ਦਿਨਾਂ ਤੋਂ ਇੱਥੋਂ ਦੇ ਐਮਐਲਏ ਦੇ ਇਸ਼ਾਰੇ ਤੇ ਸਾਡੇ ਜਿਹੜਾ ਹੈਗਾ ਉਹ ਜੇ ਗੱਲ ਕਰੀ ਸਾਡੇ ਜਿਹੜਾ ਇੱਥੇ ਪਿਛਲੇ 2 ਦਿਨਾਂ ਤੋਂ ਲੈ ਕੇ ਸਾਡੀ ਜਿਹੜੀ ਇੱਥੇ ਮੁਕਸਰ ਜ਼ਿਲ੍ਹੇ ਦੀ ਟੀਮ ਜ਼ਿਲ੍ਹਾ ਪ੍ਰਧਾਨ ਸਾਡੇ ਟੀਮਾਂ ਦੇ ਆਗੂ ਸਾਡੇ ਲੀਡਰ ਸਾਹਿਬਾਨ ਇੱਥੇ ਸੰਘਰਸ਼ ਦੇ ਵਿੱਚ ਬੈਠੇ ਸੀ ਉਹਨਾਂ ਨੂੰ ਸਾਡੇ ਇਥੋਂ ਦੇ ਮੁਕਸਰ ਦੇ ਪੁਲਿਸ ਪ੍ਰਸ਼ਾਸਨ ਨੇ ਜਬਰੇ ਸੜਕਾਂ ਦੇ ਉੱਤੇ ਘਟਿਸਿਆ ਪੱਗਾਂ ਲਈਆਂ ਧੂਕੜਿਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਅੱਜ ਅਸੀਂ ਸਾਡਾ ਜ਼ਿਲ੍ਹਾ ਫਰੀਦਕੋਟ ਸਾਡਾ ਜ਼ਿਲ੍ਹਾ ਬਠਿੰਡਾ ਸਿਰਫ ਦੋ ਜ਼ਿਲ੍ਹੇ ਇਹ ਸੰਕੇਤਕ ਤੌਰ ਤੇ ਦੱਸਣਾ ਆ ਰਿਹਾ ਹੈ ਇਥੋਂ ਦੇ ਪ੍ਰਸ਼ਾਸਨ ਔਰ ਇਥੋਂ ਦੀ ਪੰਜਾਬ ਦੀ ਸਰਕਾਰ ਨੂੰ ਔਰ ਇਥੋਂ ਦੇ ਐਮਐਲਏ ਨੂੰ ਕਿ ਭੁੱਲ ਜਿਓ ਇਹ ਗੱਲਾਂ ਵੀ ਇਹ ਗੁੰਡਾਗਰਦੀਆਂ ਚੱਲੀ ਜਾਣਗੀਆਂ ਤੁਸੀਂ ਇਹ ਸਰਕਾਰਾਂ ਬਣਾਈ ਤੁਸੀਂ 92 ਐਮਐਲਏ ਲੋਕਾਂ ਨੇ ਤੁਹਾਡੇ ਜਿਤਾਏ ਇਹਨਾਂ ਗੱਲਾਂ 'ਚੋ ਜਿਤਾਏ ਤੁਸੀਂ ਸਬਜ਼ਿਬਾਗ ਬਖਾਏ ਲੋਕਾਂ ਨੂੰ ਇਹ ਲੋਕਾਂ ਦੀਆਂ ਸਰਕਾਰਾਂ ਹੋਣਗੀਆਂ ਇਹ ਸੱਥਾਂ 'ਚੋਂ ਚੱਲਿਆ ਕਰਨੀਆਂ ਇਹ ਗੁੰਡਾ ਟੈਕਸ ਦੀਆਂ ਪਰਚੀਆਂ ਪਹਿਲੀਆਂ ਸਰਕਾਰਾਂ ਵੀ ਕੱਟਦੀਆਂ ਸੀ ਤੇ ਇਹ ਤੁਸੀਂ ਵੀ ਕੱਟ ਰਹੇ ਹੋ ਇਹ ਸਟਾਲ ਨੂੰ ਚਲਾਉਣ ਦੇ ਪਿੱਛੇ ਹੱਥ ਇੱਥੋਂ ਦੇ ਐਮਐਲਏ ਦਾ ਉਸ ਦੇ ਇਸ਼ਾਰੇ ਦੇ ਉੱਤੇ ਮੁਖਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਬੈਠੇ ਸ਼ਾਂਤਮਈ ਪੀਸਫੁਲੀ ਕਿਸਾਨਾਂ ਨੂੰ ਬੈਠਿਆਂ ਨੂੰ ਉੱਥੇ ਜਿਹੜਾ ਧੂਆ ਕੜੀਸੀ ਕਰਕੇ ਜ਼ਿਲ੍ਹਿਆਂ ਦੇ ਵਿੱਚ ਟੱਕਿਆ ਹੋਇਆ ਅੱਜ ਸਾਡੀ ਮੰਗ ਹੈ ਵੀ ਸਾਡੇ ਉਹ ਕਿਸਾਨਾਂ ਨੂੰ ਬਿਨਾਂ ਕਿਸੇ ਸ਼ਰਤ ਤੁਰੰਤ ਇੱਥੇ ਲੈ ਕੇ ਉਹ ਰਿਹਾ ਕਰੋ ਤੇ ਇਹ ਟੋਲ ਪਲਾਜ਼ੇ ਨੂੰ ਅਸੀਂ ਬੰਦ ਕਰਨਾ ਹੈ ਇਹਦੇ ਤੇ ਲੋਕਾਂ ਨੂੰ ਸੰਘਰਸ਼ ਕਰਦਿਆਂ ਨੂੰ ਜਿਹੜਾ ਵੇਖੋ ਜਿੱਥੇ ਬੰਦੀਆਂ ਧਰਨੇ ਲਾਉਂਦੀਆਂ ਕਿ ਉੱਠ ਕਿਉਂ ਜਾਂਦੀਆਂ ਫਿਰ ਜਦੋਂ ਧਰਨੇ ਚ ਵੇਖੋ ਜਿਹੜਾ ਉੱਠਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਕਮਿਟਮੈਂਟ ਕਰਦਾ ਵੀ ਅਸੀਂ ਇਹਦਾ ਹੱਲ ਜਲਦੀ ਕਰ ਰਹੇ ਹਾਂ ਜੀ ਇਹਨੂੰ ਅਸੀਂ ਜਿਹੜਾ ਪੋਲਿਸੀ ਬਣਾਉਣ ਲੱਗੇ ਹਾਂ ਜੀ ਪਰ ਉਹ ਲੇਕਿਨ ਗੱਲਾਂ ਰਹਿ ਜਾਂਦੀਆਂ ਕਰਦੇ ਹੀ ਨਹੀਂਗੇ ਫਿਰ ਉਹ ਦੁਬਾਰਾ ਫਿਰ ਲੋਕਾਂ ਨੂੰ ਜਿਹੜਾ ਰੋਡ ਦੇ ਉੱਤੇ ਆਉਣਾ ਟੋਲ ਦੇ ਉੱਤੇ ਆਉਣਾ ਮਜਬੂਰੀ ਹੈ ਇਨਾਂ ਦੇ ਵਿਸ਼ਵਾਸ ਸਾਨੂੰ ਦੁਆਏ ਹੋਇਆ ਔਰ ਇਹਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਅਸਲ ਕੱਲ ਕੀ ਕਹਾਣੀ ਕੀ ਹੈ ਇਹ ਜਿਹੜੀਆਂ ਜਿਹਦੀ ਸਤਾ ਹੁੰਦੀ ਹੈ ਤੇ ਉਹਨਾਂ ਉਸ ਲੀਡਰਸ਼ਿਪ ਦਾ ਜਿਹੜਾ ਹੁੰਦਾ ਇਹਨਾਂ ਦੇ ਉੱਤੇ ਗਲਪਾ ਹੁੰਦਾ ਉਹ ਕਮਾਈ ਹੈ ਕਮਾਊ ਵਾਲੇ ਪੁੱਤ ਬਣ ਜਾਂਦੇ ਇਹ ਜਿਹੇ ਦਾ ਜਿੱਥੇ ਬੰਦੀ ਆਪਸ ਚੀ ਦੋਸ਼ ਲਾਂਦੇ ਕਿ ਪੈਸੇ ਲੈਣਾ ਚਾਹੁੰਦੀ ਹੈ ਜਿੱਥੇ ਬੰਦੀ ਹੈ ਜੇ ਧਰਨੇ ਦਾ ਆਉਂਦੀ ਹੈ ਨਹੀਂ ਨਹੀਂ ਉਹ ਤਾਂ ਦੋਸ਼ ਜਾਂ ਤਾਂ ਸਾਬਤ ਕਰੋ ਕੌਣ ਕਿਸੇ ਤੋਂ ਪੈਸੇ ਲੈਂਦਾ ਇਹ ਹੁੰਦੇ ਆ ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ ਜਿੱਥੇ ਬੰਦੀਆਂ ਨਹੀਂ ਕਿਸੇ ਦੋਸ਼ ਲਾਉਂਦੀਆਂ ਹੁੰਦੀਆਂ ਜਿਹੜੇ ਲੋਕ ਸੰਘਰਸ਼ ਕਰਦੇ ਹੁੰਦੇ ਨੇ ਜੇ ਤਾਂ ਉਹ ਲੋਕ ਸੰਘਰਸ਼ ਕਰਕੇ ਜਿਹੜੇ ਅਜਿਹੇ ਕਾਲਾ ਬਜਾਰੀ ਕਰਨ ਵਾਲੇ ਅਜਿਹੇ ਲੋਕਾਂ ਦੇ ਉੱਤੇ ਜ਼ਬਰ ਕਰਨ ਵਾਲੇ ਲੋਕਾਂ ਦੀ ਜਿਹੜੀ ਚੁੱਲ੍ਹੇ ਖੜਦੇ ਆ ਉਹਨਾਂ ਦੀ ਉਹ ਗੁੰਡਾਗਰਦੀ ਰੋਕਦੇ ਆ ਉਹਨਾਂ ਵੱਲੋਂ ਇਹ ਬੇਬੁਨਿਆਦ ਦੋਸ਼ ਹੁੰਦੇ ਆ ਪਿੰਡ ਵਾਲਿਆਂ ਨੇ ਵੀ ਕਿਹਾ ਵੀ ਸਾਨੂੰ ਕੋਈ ਇਹਦਾ ਇਤਰਾਜ ਨਹੀਂ ਕਰ ਨਹੀਂ ਸਾਰੇ ਪਿੰਡ ਵਾਲਿਆਂ ਨੇ ਵੀ ਨਹੀਂ ਕਿਹਾ ਹੋਣਾ ਨਹੀਂ ਕਹਿੰਦੇ ਹੁੰਦੇ ਲੋਕ ਅਸੀਂ ਤਾਂ ਪਿੰਡ ਵਿੱਚ ਦੀ ਨੰਕੇ ਮਾਰਚ ਲੈ ਕੇ ਆਏ ਆ ਲੋਕਾਂ ਨੇ ਬਾਹਾਂ ਖੜੀਆਂ ਕਰਕੇ ਨਾਹਰਿਆਂ ਦਾ ਜਵਾਬ ਨਾਰਾਂ ਦੇ ਵਿੱਚ ਦਾ ਟੋਲ ਦੇ ਇਹ ਬਿੰਗਾਂ ਦੇ ਲੋਕਾਂ ਨੇ ਨਹੀਂ ਲੋਕ ਵਿਰੋਧ ਕਰਦੇ ਹੁੰਦੇ ਇਹ ਸਿਰਫ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ ਹੁੰਦਾ ਜਿਹੜੇ ਸਰਕਾਰ ਦੇ ਜਾਂ ਇਹਨਾਂ ਲੀਡਰਾਂ ਦੇ ਵਿੱਚੋਂ ਜਿਨ੍ਹਾਂ ਦੇ ਘਰੇ ਕੋਈ ਥੋੜੀ ਜਿਹੀ ਮੇਰੀ ਹੁਣ ਕੀ ਕੀ ਮੰਗਾਂ ਜਥੇਬੰਦੀ ਦੀ ਮੰਗ ਹੈ ਟੋਲ ਪਲਾਜ਼ਾ ਤੁਰੰਤ ਬੰਦ ਕੀਤਾ ਜਾਵੇ ਔਰ ਜੇਲ੍ਹਾਂ ਦੇ ਵਿੱਚ ਟੱਕੇ ਹੋਏ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਔਰ ਉਹ ਪੁਲ ਜਿਹੜਾ ਮੌਤਾ ਨੂੰ ਸੱਦਾ ਦਿੰਦਾ ਉਹ ਪੁਲ ਦਾ ਤੁਰੰਤ ਕੰਮ ਚਲਾ ਕੇ ਉਹਨੂੰ ਮਜ਼ਬੂਤ ਅਤੇ ਚੌੜਾ ਕੀਤਾ ਜਾਵੇ ਸੜਕ ਦਾ ਕੰਮ ਕੀਤਾ ਜਾਵੇ ਜੇਕਰ ਪੜਾ ਕੇ ਦੀ ਕੀ ਗੱਲ ਗੱਲਬਾਤ ਜਥੇਬੰਦੀ ਦੀ ਨਹੀਂ ਫਿਰ ਅਗਲੇ ਹੁਕਮ ਮੈਂ ਤੁਹਾਨੂੰ ਦੱਸਦਾ ਵੀ ਅੱਜ ਅਸੀਂ ਦੋ ਜ਼ਿਲ੍ਹੇ ਸੰਕੇਤਕ ਤੌਰ ਤੇ ਆਏ ਆਂ ਜੇਕਰ ਅੱਜ ਪ੍ਰਸ਼ਾਸਨ ਨੇ ਸਾਡੀ ਇਸ ਗੱਲ ਨੂੰ ਅਣਗੌਲਿਆ ਕੀਤਾ ਅੱਡੀ ਬੀਕੇ ਜੋ ਇੱਕ ਤਸਿੱਧੂ ਪਰ ਪੰਜਾਬ ਫਾਜ਼ਿਲ ਕਾ ਮਾਨਸਾ ਤੋਂ ਲੈ ਕੇ ਅੰਮ੍ਰਿਤਸਰ ਗੁਰਦਾਸਪੁਰ ਤੱਕ ਹੈ ਗਰੇਜ ਨਹੀਂ ਕਰਾਂਗੇ ਸਮੁੱਚਾ ਪੰਜਾਬ ਇੱਥੇ ਝੋਕ ਦੇਾਂਗੇ ਨੱਕ ਦੇ ਵਿੱਚ ਕੰਮ ਕਰਦੇ